ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ, ਸਾਰੇ ਰੀਵਾ ਬ੍ਰਾਂਡ ਦੇ ਸੂਟ ਰਹਿਣਗੇ, ਸਾਰੇ ਦੁਪੱਟਿਆਂ ਨਾਲ ਰਹਿਣਗੇ ਤੇ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ ਰੁਪਏ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਲਓ ਜੀ, ਇਹ ਹੈਗਾ ਰੀਵਾ ਬ੍ਰਾਂਡ ਦਾ ਸੂਟ, ਕਾਟਨ ਮਸਲੀਨ ਦੇ ਸੂਟ ਨੇ ਜੀ ਰੀਵਾ ਬ੍ਰਾਂਡ ਦੇ। ਉੱਪਰ ਮਿਲੂਗੀ ਤੁਹਾਨੂੰ ਇਹ ਵਾਲੀ ਪੱਟੀ, ਪ੍ਰਿੰਟ ਦੀ ਹੈ ਪੱਟੀ, ਕੋਈ ਅਟੈਚ ਨਹੀਂ ਕੀਤੀ ਹੋਈ ਔਰ ਲੰਬੀ ਲੰਬੀ ਪੱਟੀ ਹੈ। ਠੀਕ ਹੈ, ਠੀਕ ਹੈ ਜੀ। ਇਹ ਹੈਗਾ ਸਾਰਾ ਇਹਦਾ ਸੋਹਣਾ ਜਿਹਾ ਪ੍ਰਿੰਟ ਤੇ ਨੀਚੇ ਹੈ ਇਹ ਵਾਲਾ ਬਾਰਡਰ। ਠੀਕ ਹੈ, ਚਾਹੇ ਤੁਸੀਂ ਇਹਨੂੰ ਇੱਥੇ ਤੱਕ ਲੈ ਜਾਓ, ਚਾਹੇ ਤੁਸੀਂ ਇਹਨੂੰ ਇੱਦਾਂ ਮੋੜ ਲਓ। ਠੀਕ ਹੈ ਜੀ। ਇਹ ਹੈਗੀ ਬਾਜੂ, ਹਲਕਾ ਜਿਹਾ ਪਿਸਤਾ ਜਿਹਾ ਟੱਚ ਹੈਗਾ ਇਹਦੇ ਵਿੱਚ। ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ, ਤੇ ਸਲਵਾਰ ਹੈਗੀ ਹੈ ਪ੍ਰਿੰਟਡ। ਨਾਪ ਦਿੰਨੀ ਆ ਮੈਂ ਤੁਹਾਨੂੰ ਕਿੰਨੀ ਸਲਵਾਰ ਹੋਊਗੀ।
ਆ ਬਾਂਹ ਇਹ ਜੀ ਹੈ।
ਹਾਂ, ਬਾਜੂ ਵੀ ਇਹ ਜੀ ਹੈ ਤੇ ਇਹ ਵਾਲੀ ਪੱਟੀ ਹੈ ਨਾ ਜਿਹੜੀ, ਇਹ ਤੁਸੀਂ ਆਪਣੇ ਸਲਵਾਰ ਦੇ ਪੌਂਚਿਆਂ ਵਗੈਰਾ ਤੇ ਲਾ ਸਕਦੇ ਹੋ। ਠੀਕ ਹੈ, ਬਾਜੂ ਤੇ ਵੀ ਲਾ ਸਕ, ਬਾਜੂ ਤੇ ਤਾਂ ਹੈਗੀ ਹੈ ਪਹਿਲਾਂ ਹੀ, ਤੁਸੀਂ ਸਲਵਾਰ ਦੇ ਪੌਂਚਿਆਂ ਤੇ ਲਾ ਸਕਦੇ ਹੋ।
ਹੂੰ।
ਹੋਰ ਬਾਕੀ ਜਿੱਥੇ ਵੀ ਤੁਸੀਂ ਡਿਜ਼ਾਈਨਿੰਗ ਕੋਈ ਚੌਕਾਂ ਤੇ ਕਰਨੀ ਹੋਵੇ, ਜਿੱਥੇ ਮਰਜ਼ੀ ਤੁਸੀਂ ਡਿਜ਼ਾਈਨਿੰਗ ਇਹਦੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਢਾਈ ਮੀਟਰ ਦੀ ਸਲਵਾਰ ਤੇ ਢਾਈ ਮੀਟਰ ਦੀ ਸ਼ਰਟ ਮਿਲੂਗੀ ਤੇ ਇਹ ਰਹੂਗਾ ਜੀ ਸਲਵਾਰ ਦੇ ਵਿੱਚ ਪ੍ਰਿੰਟ।
ਰੰਗ ਸਹੀ ਨਹੀਂ ਆ ਰਿਹਾ।
ਇਹ ਨੇੜੇ ਕਰਕੇ ਨਹੀਂ ਆਉਂਦਾ।
ਨਹੀਂ, ਦੂਰੋਂ ਵੀ ਨਹੀਂ ਹੁੰਦਾ।
ਤੇ ਲਓ ਜੀ, ਪ੍ਰਿੰਟ ਹੈ ਸਲਵਾਰ ਦੇ ਵਿੱਚ, ਕਾਫੀ ਸੋਹਣਾ ਲੱਗਦਾ ਸੂਟ। ਦੁਪੱਟਾ ਸਹੀ ਹੈ, ਬਸ ਠੀਕ ਹੈ।
ਆ ਇੱਥੇ ਸਹੀ ਹੈ, ਇੱਥੇ ਹਾਂ।
ਦੁਪੱਟਾ ਦੇਖ ਲਓ ਜੀ, ਦੁਪੱਟਾ ਮਿਲੂਗਾ ਜੀ ਤੁਹਾਨੂੰ ਕਾਟਨ ਦੇ ਵਿੱਚ, ਲਗਭਗ ਕਾਟਨ ਹੀ ਹੈ, ਕਾਟਨ ਮਸਲੀਨ ਹੈ ਨਾ।
ਨਹੀਂ, ਮਸਲੀਨ ਲੱਗਦੀ ਹੈ।
ਲਓ ਜੀ, ਕਾਟਨ ਮਸਲੀਨ ਦਾ ਦੁਪੱਟਾ ਤੇ ਪ੍ਰਿੰਟਿੰਗ ਦੇਖ ਲਓ, ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟੇ ਦੀ। ਠੀਕ ਹੈ, ਪ੍ਰਿੰਟਿੰਗ ਦੇਖੋ। ਲਓ,
ਲੰਬਾਈ ਵੀ ਬਹੁਤ ਚੌੜਾਈ ਹੈ।
ਲੰਬਾਈ ਤਾਂ ਮੈਨੂੰ ਲੱਗਦਾ ਸ਼ਾਇਦ ਸਵਾ ਦੋ ਹੋਊਗੀ, ਨਾਪ ਦਿੰਨੀ ਆ ਫਿਰ ਵੀ ਮੈਂ ਤੁਹਾਨੂੰ।
ਮੈਨੂੰ ਤਾਂ ਜ਼ਿਆਦਾ ਲੱਗ ਢਾਈ ਦੇ ਨੇੜੇ।
ਲਓ ਜੀ, ਢਾਈ ਤੋਂ ਚਾਰ ਕੁ ਉਂਗਲਾਂ ਘੱਟ ਹੈ। ਠੀਕ ਹੈ ਜੀ, ਕਾਫੀ ਹੈ ਦੁਪੱਟਾ, ਬਹੁਤ ਲੰਬਾ ਚੌੜਾ, ਚੌੜਾਈ ਵੀ ਬਹੁਤ ਜ਼ਿਆਦਾ ਹੈ। ਇੱਕ ਹਜ਼ਾਰ ਪੰਜਾਹ ਦੇ ਵਿੱਚ ਕਾਟਨ ਮਸਲੀਨ ਦਾ ਰੀਵਾ ਬ੍ਰਾਂਡ ਦਾ ਸੂਟ ਤੁਹਾਨੂੰ ਮਿਲ ਜਾਣਾ। ਸ਼ਿਪਿੰਗ ਚਾਰਜਸ ਤੁਸੀਂ ਕੋਈ ਨਹੀਂ ਦੇਣੇ।
ਇੱਥੇ ਰੰਗ ਸਹੀ ਹੈ।
ਸਹੀ ਹੈ। ਜਿੱਥੇ ਬੀਬੀ ਤੁਹਾਨੂੰ ਦੱਸਦੀ ਹੁੰਦੀ ਉੱਥੇ ਇੱਕ ਵਾਰੀ ਨੋਟ ਜ਼ਰੂਰ ਕਰ ਲਿਆ ਕਰੋ ਕਿੱਥੇ ਰੰਗ ਸਹੀ ਹੈਗਾ। ਲਓ ਜੀ, ਅਗਲਾ ਸੇਮ ਪ੍ਰਿੰਟ ਦੇ ਵਿੱਚ ਆਊਗਾ, ਕਲਰ ਫਰਕ ਹੋਊਗਾ।
ਲਓ ਜੀ, ਗਰਮੀਆਂ ਦੇ ਅਕੋਰਡਿੰਗਲੀ ਸਾਰੇ ਤੁਹਾਨੂੰ ਕਲਰ ਤੇ ਪ੍ਰਿੰਟ ਮਿਲਣਗੇ। ਕਾਟਨ ਮਸਲੀਨ ਦੇ ਸੂਟ ਮਿਲਣਗੇ। ਭੈਣਾਂ ਦੀ ਹਾਈ ਡਿਮਾਂਡ ਤੇ ਸੂਟ ਆਏ ਨੇ। ਉੱਪਰ ਹੈਗੀ ਹੈ ਪੱਟੀ, ਪ੍ਰਿੰਟ ਦੀ ਪੱਟੀ ਹੈ, ਸਾਰਾ ਇਹ ਪ੍ਰਿੰਟ ਹੈ। ਨੀਚੇ ਉਦਾਂ ਹੀ ਤੁਹਾਨੂੰ ਘੇਰਾ ਮਿਲੂਗਾ ਜਿੱਦਾਂ ਤੁਸੀਂ ਘੇਰਾ ਪਹਿਲਾਂ ਦੇਖ ਲਿਆ ਇਹ ਵਾਲਾ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਤੇ ਆਹ ਜਿਹੜਾ ਪ੍ਰਿੰਟ ਹੈ, ਸੇਮ ਪ੍ਰਿੰਟ ਬਾਜੂ ਵਾਲਾ ਸਲਵਾਰ ਦੇ ਉੱਪਰ ਮਿਲੂਗਾ। ਆ ਲਓ, ਸੇਮ ਪ੍ਰਿੰਟ ਸਲਵਾਰ ਤੇ ਮਿਲੂਗਾ, ਸੇਮ ਤੁਹਾਨੂੰ ਸਾਈਡ ਤੇ ਕੰਨੀ, ਜਿੰਨੀ ਕੰਨੀ ਹੋਊਗੀ ਉਹ ਪੱਟੀ ਮਿਲੂਗੀ ਢਾਈ ਮੀਟਰ ਤੇ ਲਗਭਗ ਢਾਈ ਮੀਟਰ ਦਾ ਦੁਪੱਟਾ, ਤਿੰਨ ਚਾਰ ਉਂਗਲਾਂ ਘੱਟ ਹੈ ਬਸ। ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਪੀਚ ਜਿਹਾ ਕਲਰ ਹੈ ਜੀ ਇਹ। ਲਓ, ਅਗਲਾ ਕਲਰ ਦੇਖ ਲਓ। ਮੈਨੂੰ ਲੱਗਦਾ ਸਾਰਾ ਤਾਂ ਆਪਾਂ ਨਾ ਖਿਲਾਰੀਏ, ਇਦਾਂ ਹੀ ਦੇਖ ਲਓ, ਥੋੜਾ ਜਿਹਾ ਕਲਰ ਦਾ ਆਈਡੀਆ ਹੋ ਜੇ।
ਹੂੰ
ਕਲਰ ਸਹੀ ਹੈ? ਸਹੀ ਆ ਰਿਹਾ ਕਲਰ?
ਹੂੰ
ਲਓ ਜੀ, ਕਲਰ ਸਹੀ ਆ ਰਿਹਾ। ਤੇ ਇਹ ਇਹਦੀ ਬਾਜੂ ਮਿਲੂਗੀ, ਆਹ ਇਹਦੀ ਸਲਵਾਰ ਹੈ, ਸਲਵਾਰ ਨਾਲ ਦੀ ਬਾਜੂ ਹੈ। ਕਲਰ ਬਹੁਤ ਜ਼ਿਆਦਾ ਸੋਹਣਾ। ਤੇ ਇਹ ਹੈਗੀ ਆ ਜੀ ਇਹਦਾ ਦੁਪੱਟਾ। ਮੈਂ ਇੱਕ ਵਾਰੀ ਦੁਪੱਟਾ ਖੋਲ ਦਿੰਨੀ ਆ।
ਵਿੱਚ ਪ੍ਰਿੰਟ ਵੀ ਹੈ।
ਪ੍ਰਿੰਟ ਵੀ ਹੈ। ਹੂੰ ਆ ਲਓ ਜੀ, ਦੁਪੱਟਾ ਖੋਲ ਦਈਏ। ਆ ਲਓ, ਇਹ ਦੁਪੱਟਾ ਇਹਦਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਹੈ ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਦੇ ਵਿੱਚ ਪੂਰਾ ਐਨ ਫੰਨੇ ਖਾਂ ਸੂਟ ਮਿਲ ਰਿਹਾ ਤੁਹਾਨੂੰ। ਇਹਦੇ ਵਿੱਚ ਹੀ ਇਸੇ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ। ਲਓ, ਬਹੁਤ ਸੋਹਣਾ ਕਲਰ ਹੈ ਜੀ। ਕਲਰ ਸਾਰੇ ਬਹੁਤ ਸੋਹਣੇ ਹੈ ਜੀ ਆਪਣੀ ਆਪਣੀ ਥਾਂ ਤੇ। ਆਹ ਵਾਲਾ ਕਲਰ ਹੈ ਜੀ, ਦੇਖ ਲਓ ਤੁਸੀਂ। ਸਹੀ ਆ ਰਿਹਾ ਹੋਣਾ ਕਲਰ? ਹਾਂ, ਸਹੀ ਆ ਰਿਹਾ। ਤੇ ਦੱਸਣਾ ਤਾਂ ਨਹੀਂ ਆ ਰਿਹਾ ਮੈਨੂੰ ਵੀ ਕਿਹੜਾ ਕਲਰ ਹੈ, ਪਰ ਆ ਸਹੀ ਰਿਹਾ ਕਲਰ, ਜ਼ਹਿਰ ਮੋਰਾ।
ਹੂੰ ਜ਼ਹਿਰ ਮੋਹਰਾ ਜਿਹਾ।
ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਬ੍ਰਾਂਡਡ ਸੂਟ ਨੇ, ਪ੍ਰਾਈਸ ਕੁਝ ਵੀ ਨਹੀਂ ਹੈਗੀ।
ਹੂੰ
ਅਗਲਾ ਸੂਟ ਦੇਖੋ। ਸਾਰੇ ਕਾਟਨ ਮਸਲੀਨ ਦੇ ਵਿੱਚ ਮਿਲਣਗੇ ਤੇ ਸਾਰੇ ਬ੍ਰਾਂਡਡ ਹੋਣਗੇ, ਠੀਕ ਹੈ। ਕਲਰ ਬਹੁਤ ਮਿੱਠਾ ਮਿੱਠਾ ਜਿਹਾ, ਬਹੁਤ ਪਿਆਰਾ ਪਿਆਰਾ ਕਲਰ ਹੈ ਜੀ। ਤੇ ਡਿਜ਼ਾਈਨਿੰਗ ਤਾਂ ਲਗਭਗ ਥੋੜੀ ਜਿਹੀ ਫਰਕ ਪੈ ਗਈ, ਬਰੀਕ ਹੋ ਗਈ ਇਹਦੇ ਵਿੱਚ ਥੋੜੀ। ਆ ਲਓ, ਜਿਹੜੀਆਂ ਭੈਣਾਂ ਬਰੀਕ ਡਿਜ਼ਾਈਨਿੰਗ ਪਸੰਦ ਕਰਦੀਆਂ ਨੇ, ਉੱਪਰ ਉਦਾਂ ਹੀ ਪੱਟੀ ਮਿਲੂਗੀ, ਠੀਕ ਹੈ। ਤੇ ਇਹ ਮਿਲੂਗਾ ਜੀ ਤੁਹਾਨੂੰ ਨੀਚੇ ਘੇਰਾ ਆਹ ਵਾਲਾ। ਬਹੁਤ ਸੋਹਣੀ ਪ੍ਰਿੰਟਿੰਗ ਹੈ, ਕਲਰ ਲਗਭਗ ਸਹੀ ਆ ਰਿਹਾ, ਮਿੱਠਾ ਜਿਹਾ ਪੀਲਾ ਜਿਹਾ ਕਲਰ ਹੈਗਾ। ਆ ਹੈਗੀ ਬਾਜੂ ਇਹਦੀ। ਜਿਹੜਾ ਪ੍ਰਿੰਟ ਤੁਹਾਨੂੰ ਆ ਬਾਜੂ ਦਾ ਪ੍ਰਿੰਟ ਅਲੱਗ ਹੈ ਸ਼ਰਟ ਦੇ ਪ੍ਰਿੰਟ ਨਾਲੋਂ, ਠੀਕ ਹੈ। ਬੈਕ ਸਾਈਡ ਨਹੀਂ ਦਿਖਾਈ, ਬੈਕ ਸਾਈਡ ਵੀ ਸਾਰਿਆਂ ਦੀ ਸੇਮ ਹੈ ਜੀ।
ਉਵੇਂ ਹੀ ਹੈ।
ਉਦਾਂ ਹੀ ਤੁਹਾਨੂੰ ਬੈਕ ਸਾਈਡ ਤੇ ਪੱਟੀ ਮਿਲੂਗੀ ਆਹ ਵਾਲੀ, ਜਿੱਦਾਂ ਫਰੰਟ ਹੈ ਤੇ ਉਦਾਂ ਹੀ ਬੈਕ ਹੈ ਸਾਰਿਆਂ ਦਾ। ਤੇ ਇਹ ਹੈਗੀ ਸਲਵਾਰ। ਸਲਵਾਰ ਦੇ ਵਿੱਚ ਹਲਕਾ ਹਲਕਾ ਪ੍ਰਿੰਟ ਹੈ। ਆ ਲਓ ਜੀ, ਸਾਰੇ ਦੇ ਵਿੱਚ ਆ ਦੇਖੋ ਬਰੀਕ ਬਰੀਕ ਪ੍ਰਿੰਟ ਹੈ ਤੇ ਆ ਪੱਟੀ ਲੱਗੀ ਹੋਈ ਹੈ ਸਾਈਡ ਤੇ, ਪ੍ਰਿੰਟ ਦੀ ਹੈ ਪੱਟੀ ਉਹ।
ਰੰਗ ਥੋੜਾ ਜਿਹਾ ਫਿੱਕਾ ਹੁੰਦਾ, ਦੂਰੋਂ ਹੀ ਫਿੱਕਾ।
ਦੂਰੋਂ ਦੂਰੋਂ ਦੇਖ ਲਓ।
ਰੰਗ ਉਸ ਤਰ੍ਹਾਂ ਵਧੀਆ ਇੱਥੇ ਹੁਣ ਲੱਗਦਾ ਮਾੜਾ ਜਿਹਾ।
ਮਿੱਠਾ ਪੀਲਾ ਜਿਹਾ ਰੰਗ ਹੈ ਜੀ, ਤੁਸੀਂ ਬੇਫਿਕਰ ਹੋ ਕੇ ਚੱਕ ਲਿਓ, ਬੜਾ ਜ਼ਿਆਦਾ ਸੋਹਣਾ ਕਲਰ ਹੈ।
ਹਾਂ, ਰੰਗ ਸੋਹਣਾ ਹੈ।
ਲਓ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਦੁਪੱਟੇ ਵੀ ਐਨ ਖੁੱਲੇ ਡੁੱਲੇ ਦੁਪੱਟੇ ਨੇ, ਢਾਈ ਮੀਟਰ ਦਾ ਹੀ ਮੰਨ ਕੇ ਚੱਲੋ, ਚਾਰ ਉਂਗਲਾਂ ਕੋਈ ਜ਼ਿਆਦਾ ਨਹੀਂ ਹੁੰਦੀਆਂ, ਜੇ ਘੱਟ ਵੀ ਰਹਿ ਜਾਣਗੀਆਂ।
ਆ
ਪ੍ਰਾਈਸ ਇੱਕ ਹਜ਼ਾਰ ਪੰਜਾਹ। ਇਹਦੇ ਵਿੱਚ ਹੀ ਅਗਲਾ ਤੁਹਾਨੂੰ ਪੀਚ ਕਲਰ ਮਿਲੂਗਾ। ਸਾਰਾ ਖੋਲਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਸਹੀ ਆ।
ਆਏ ਹੁਣ ਰੰਗ ਸਹੀ ਆ।
ਬਸ ਜਿੱਥੇ ਹੈਗਾ ਜੀ, ਹੁਣ ਤੁਸੀਂ ਨੰਬਰ ਨੋਟ ਕਰ ਲਓ, ਕਲਰ ਨੋਟ ਕਰ ਲਓ।
ਹੂੰ
ਇਹ ਵਾਲਾ ਕਲਰ ਹੈ ਇੱਕ ਹਜ਼ਾਰ ਪੰਜਾਹ ਦੇ ਵਿੱਚ। ਇਹ ਵਾਲੀ ਸਲਵਾਰ ਹੈ ਉਦਾਂ ਹੀ, ਤੇ ਇਹ ਵਾਲਾ ਬਰੀਕ ਪ੍ਰਿੰਟ ਦਾ ਤੁਹਾਨੂੰ ਸ਼ਰਟ ਮਿਲੂਗਾ।
ਹੂੰ
ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜੀ। ਤੇ ਇਹ ਹੈਗਾ ਉਹ ਪੀਚ ਕਲਰ ਦੇ ਵਿੱਚ ਸੀ, ਇਹ ਬੇਬੀ ਪਿੰਕ ਕਲਰ ਹੈ, ਪਿੰਕਿਸ਼ ਪੀਚ ਹੈ ਵੈਸੇ, ਐਗਜ਼ੈਕਟ ਬੇਬੀ ਪਿੰਕ ਵੀ ਨਹੀਂ ਕਹਿ ਸਕਦੇ ਆਪਾਂ।
ਹੂੰ
ਤੇ ਇਦਾਂ ਕਰਕੇ ਇਹ ਸ਼ਰਟ ਹੈ ਇਹਦੀ, ਸੋਹਣੀ ਜੀ। ਠੀਕ ਹੈ ਜੀ, ਡਿਜ਼ਾਈਨਰ ਜਿਹੇ ਸੂਟ ਬਣਨਗੇ ਇਹ। ਤੇ ਆਹ ਬਣੂਗੀ ਇਹਦੀ ਬਾਜੂ, ਇਹ ਵਾਲੀ। ਠੀਕ ਹੈ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੇ ਨਾਲ ਮਿਲੂਗਾ ਇਹ ਦੁਪੱਟਾ। ਠੀਕ ਹੈ, ਪ੍ਰਾਈਸ ਇੱਕ ਹਜ਼ਾਰ ਪੰਜਾਹ। ਅਗਲਾ ਦੇਖੋ, ਲਓ ਜੀ, ਪਿਸਤਾ ਜਿਹਾ ਟੱਚ, ਪਿਸਤਾ ਜਿਹੇ ਕਲਰ ਦਾ ਸੂਟ ਹੈ, ਸਹੀ ਹੈ ਮੇਰਾ ਖਿਆਲ ਹੈ ਕਲਰ। ਲਓ ਜੀ, ਇਹ ਦੁਪੱਟਾ। ਠੀਕ ਹੈ, ਤੇ ਪਿਸਤਾ ਕਲਰ ਦੇ ਵਿੱਚ ਸੂਟ ਹੈਗਾ, ਬਰੀਕ ਪ੍ਰਿੰਟਿੰਗ ਦਾ ਸੂਟ ਹੈ, ਬੜਾ ਪਿਆਰੀ ਜੀ ਪ੍ਰਿੰਟਿੰਗ ਹੈ, ਬਰੀਕ ਪ੍ਰਿੰਟਿੰਗ ਹੈ ਜਿਹੜੀ ਪੜ੍ਹੀ ਲਿਖੀ ਜੀ ਪ੍ਰਿੰਟਿੰਗ ਹੈਗੀ ਹੈ, ਸੋਹਣੀ ਸੋਹਣੀ ਜੀ। ਤੇ ਪ੍ਰਾਈਸ ਹੈ ਜਿਹੜੀ ਉਹ ਇੱਕ ਹਜ਼ਾਰ ਪੰਜਾਹ ਰੁਪਏ। ਲਓ ਜੀ, ਡਿਜ਼ਾਈਨਿੰਗ ਚੇਂਜ ਹੋਊਗੀ, ਹੁਣ ਨੋਟ ਕਰ ਲਿਓ। ਇਹ ਥੋੜੇ ਜਿਹੇ ਹੁਣ ਗਰਲਿਸ਼ ਲੁੱਕ ਦੇ ਸੂਟ ਆ ਗਏ, ਵੈਸੇ ਤਾਂ ਸਾਰੇ ਵਧੀਆ ਗਰਲਿਸ਼ ਲੁੱਕ ਦੇ ਹੀ ਨੇ। ਆ ਲਓ ਜੀ, ਲੰਬੀਆਂ ਲਾਈਨਾਂ, ਉੱਪਰ ਬਣਿਆ ਹੋਇਆ ਪੱਟੀ ਦਾ ਡਿਜ਼ਾਈਨ। ਇਹ ਵਾਲਾ ਸਕਾਈ ਜਿਹਾ ਕਲਰ ਹੈ, ਸਕਾਈ ਗ੍ਰੇ ਜਿਹਾ ਕਲਰ ਹੈ। ਤੇ ਨੀਚੇ ਬਣ ਮਿਲੂਗਾ ਤੁਹਾਨੂੰ ਇਹ ਵਾਲਾ ਘੇਰਾ, ਘੇਰੇ ਦਾ ਡਿਜ਼ਾਈਨ ਚੇਂਜ ਹੋ ਗਿਆ ਦੇਖੋ, ਕੱਲੀ ਪੱਟੀ ਨਹੀਂ ਹੈਗੀ, ਆਹ ਫਲਾਵਰ ਵੀ ਬਣੇ ਹੋਏ ਨੇ, ਨੀਚੇ ਪੱਟੀ ਹੈ। ਇਹ ਹੈਗੀ ਹੈ ਜੀ ਇਹਦੀ ਬਾਜੂ, ਬਾਜੂ ਬੜੀ ਸੋਹਣੀ ਹੈ। ਤੇ ਬੈਕ ਸਾਈਡ ਦੇਖੋ, ਸੇਮ ਹੀ ਬੈਕ ਸਾਈਡ ਮਿਲੂਗੀ।
ਸੇਮ ਹੀ।
ਹਾਂ, ਸਿਲਵਰ ਗ੍ਰੇ ਜਿਹਾ ਕਲਰ ਹੈ ਇਹ। ਇਹ ਹੈਗੀ ਇਹਦੇ ਨਾਲ ਸਲਵਾਰ, ਸਲਵਾਰ ਦੇ ਵਿੱਚ ਹਲਕਾ ਹਲਕਾ ਚੈੱਕ ਜਿਹਾ ਬਣਿਆ ਹੋਇਆ।
ਹੂੰ
ਲਓ ਜੀ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਪਿਆਰਾ ਦੁਪੱਟਾ ਹੈ। ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ। ਢਾਈ ਢਾਈ ਮੀਟਰ ਦੇ ਦੁਪੱਟਿਆਂ ਵਾਲੇ ਸੂਟ ਆ ਜੀ। ਤੇ ਪੱਲਾ ਦੇਖੋ ਇਹਦਾ ਦੁਪੱਟੇ ਦਾ,
ਹੂੰ।
ਬਹੁਤ ਪਿਆਰੇ ਸੂਟ ਹੈ। ਆ ਤਾਂ ਪੁੱਠਾ ਪਾਸਾ ਹੈ। ਇੰਨੀ ਸੋਹਣੀ ਮਸਲੀਨ ਹੈ ਜੀ, ਬ੍ਰਾਂਡਡ ਮਸਲੀਨ ਹੈ। ਬਹਿ ਜਾ ਬਹਿ ਜਾ ਕਰਦੇ ਸੂਟ ਹੈ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ। ਅਗਲਾ ਇਹ ਕਲਰ ਹੈ
ਪਿਸਤਾ।
ਪਿਸਤਾ ਕਲਰ। ਸਾਰਿਆਂ ਦੇ ਡਿਜ਼ਾਈਨਸ ਦੇ ਵਿੱਚ, ਹਰੇਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਪਿਸਤਾ ਕਲਰ ਮਿਲ ਰਿਹਾ ਹੈ, ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ। ਲਓ ਜੀ, ਇਹ ਵਾਲਾ ਘੇਰਾ, ਇਹ ਫਰੰਟ, ਠੀਕ ਹੈ, ਤੇ ਇਹ ਇਹਦੀ ਪੱਟੀ, ਠੀਕ ਹੈ ਜੀ। ਤੇ ਇਹਨਾਂ ਦੀ ਸਲਵਾਰਾਂ ਪਲੇਨ ਨੇ, ਪੱਟੀ ਪੁੱਟੀ ਨਹੀਂ ਹੈਗੀ ਇਹਨਾਂ ਤੇ, ਪਲੇਨ ਸਲਵਾਰਾਂ ਵਾਲੀ ਹੈ। ਤੇ ਇਹ ਹੈਗਾ ਇਹਦਾ ਦੁਪੱਟਾ। ਸਾਰਾ ਖੋਲਣ ਦੀ ਆਪਾਂ ਨੂੰ ਮੈਨੂੰ ਲੱਗਦਾ ਲੋੜ ਨਹੀਂ ਹੈਗੀ, ਇਸ ਤਰ੍ਹਾਂ ਕਰਕੇ ਇਹਦਾ ਦੁਪੱਟਾ। ਇਹ ਇਹਦਾ ਪੱਲੇ ਬਣੇ ਹੋਏ ਨੇ ਆਹ, ਠੀਕ ਹੈ ਜੀ। ਸੋਹਣਾ ਹੈ ਕਲਰ, ਘੀਆ ਕਲਰ ਜਿਹਾ ਹੈ, ਹਨਾ।
ਪਿਸਤਾ। ਜਿਵੇਂ
ਲਓ ਜੀ, ਬਹੁਤ ਪਿਆਰੇ ਸੂਟ ਹੈ, ਕੋਈ ਮਰਜ਼ੀ ਲੈ ਲਿਓ, ਸਾਰੇ ਵਧੀਆ ਨੇ। ਅਗਲਾ ਕਲਰ ਦੇਖੋ ਇਹਦੇ ਵਿੱਚ, ਪਿੰਕਿਸ਼ ਪੀਚ।
ਰੇਟ ਦੱਸਦੀ ਹੈ, ਰੇਟ ਤਾਂ ਦੱਸਿਆ।
ਹਾਂ ਪਤਾ ਹੈ, ਇੱਕ ਹਜ਼ਾਰ ਪੰਜਾਹ ਤੇ ਹੈ ਸਾਰੇ, ਜਿਹੜਾ ਮਰਜ਼ੀ ਚੱਕ ਲਓ। ਲਓ ਜੀ, ਉਦਾਂ ਹੀ ਇਹਦੇ ਪੱਟੀ ਹੈ, ਠੀਕ ਹੈ। ਲਾਈਨਾਂ ਲਾਈਨਾਂ ਵਾਲਾ, ਲੰਬੀਆਂ ਲਾਈਨਾਂ ਲੰਬੀਆਂ ਲੱਗੂਗੀਆਂ ਭੈਣਾਂ ਸਾਰੀਆਂ ਤੇ ਪਤਲੀਆਂ ਲੱਗੂਗੀਆਂ, ਠੀਕ ਹੈ। ਤੇ ਇਹ ਹੈਗੀ ਇਹਦੀ ਬਾਜੂ, ਬੈਕ ਸਾਈਡ ਸੇਮ ਹੈ। ਸਲਵਾਰ ਇਹਦੀ ਇਦਾਂ ਹੈ, ਇਹਦੇ 'ਚ ਕੋਈ ਪੱਟੀ ਨਹੀਂ ਲੱਗੀ। ਤੇ ਇਹ ਮਿਲੂਗਾ ਜੀ ਇਹਦਾ ਦੁਪੱਟਾ। ਕਲਰ ਬਹੁਤ ਸੋਹਣਾ ਹੈ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਅਗਲਾ ਇੱਕ ਕਲਰ ਹੋਰ ਆ ਇਹਦੇ ਵਿੱਚ, ਇਹ ਵੀ ਮਿੱਠਾ ਪੀਲਾ ਜਿਹਾ ਕਲਰ ਹੈ, ਸੋਹਣਾ ਜਿਹਾ ਕਲਰ। ਲਓ, ਸਹੀ ਆ ਰਿਹਾ, ਲਗਭਗ ਸਹੀ ਆਊਗਾ ਇਹ ਕਲਰ।
ਸਹੀ ਹੈ।
ਹਾਂ ਲਓ ਜੀ, ਇਹ ਹੈ ਦੁਪੱਟਾ ਤੇ ਇਹ ਹੈਗੀ ਇਹਦੀ ਸ਼ਰਟ। ਸੇਮ ਡਿਜ਼ਾਈਨ ਦੇ ਸੂਟ ਹੈ ਇੱਕ ਹਜ਼ਾਰ ਪੰਜਾਹ ਦੇ ਵਿੱਚ। ਅਗਲਾ ਦੇਖੋ, ਹੁਣ ਡਿਜ਼ਾਈਨ ਚੇਂਜ ਹੋ ਗਿਆ ਜੀ, ਬ੍ਰਾਂਡ ਸੇਮ ਰਹੂਗਾ। ਕਾਟਨ ਮਸਲੀਨ ਦੇ ਵਿੱਚ ਸੂਟ ਮਿਲਣਗੇ ਸਾਰੇ ਹੀ। ਲਓ ਜੀ, ਪੱਟੀ ਤਾਂ ਨਹੀਂ ਇਹਦੇ 'ਚ। ਲਓ ਜੀ, ਇਹਦੇ 'ਚ ਪੱਟੀ ਨਹੀਂ ਹੈਗੀ, ਪ੍ਰਿੰਟ ਹੈ, ਠੀਕ ਹੈ।
ਹੂੰ।
ਸਾਰੇ ਸ਼ਰਟ ਦੇ ਵਿੱਚ ਇਦਾਂ ਦਾ ਪ੍ਰਿੰਟ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਪ੍ਰਿੰਟਡ ਹੀ ਹੈ ਸਲਵਾਰ ਵੀ, ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ।
ਲੈ ਸਹੀ ਹੈ।
ਸਹੀ ਆ ਰਿਹਾ ਕਲਰ ਤੇ ਨੈਗੇਟਿਵ ਪ੍ਰਿੰਟ ਦੀ ਇਹ ਸਲਵਾਰ ਮਿਲੂਗੀ ਤੁਹਾਨੂੰ। ਇੱਥੇ ਸਲਵਾਰ ਦਾ ਕਲਰ ਆ ਬਹੁਤ ਡੱਲ ਜਿਹਾ ਆ ਗਿਆ, ਸੀ ਗ੍ਰੀਨ ਕਲਰ ਹੈ ਜੀ ਇਹ।
ਆਹੋ, ਸਰਦਈ ਚ ਆ ਗਿਆ।
ਜਿਹੜਾ ਸੀ ਗ੍ਰੀਨ ਕਲਰ ਹੁੰਦਾ ਨਾ, ਹਮੇਸ਼ਾ ਫਰੋਜ਼ੀ ਜਿਹਾ ਆਉਂਦਾ ਹੈ।
ਇੱਥੇ ਸਰ।
ਆ ਲਓ ਜੀ, ਆ ਲਓ, ਇਹ ਹੈਗਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਤੇ ਪੱਲੇ ਦੇਖ ਲਓ ਤੁਸੀਂ ਇਹਦੇ, ਆਹ ਵਾਲੇ ਪੱਲੇ ਆ, ਠੀਕ ਹੈ, ਢਾਈ ਮੀਟਰ ਦੇ ਦੁਪੱਟੇ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ। ਅਗਲਾ ਕਲਰ ਦੇਖੋ, ਮਿੱਠਾ ਮਿੱਠੇ ਜਿਹੇ ਸ਼ੇਡ ਨੇ ਸਾਰੇ, ਕੋਈ ਐ ਨਹੀਂ ਹੈਗਾ ਅੱਖਾਂ ਨੂੰ ਖਾਣ ਜੀ ਵਾਲਾ। ਲਓ ਜੀ, ਇਹ ਹੈਗਾ ਇਹਦਾ ਪ੍ਰਿੰਟ, ਇਸ ਤਰ੍ਹਾਂ ਕਰਕੇ ਇਹਦਾ ਪ੍ਰਿੰਟ ਹੈ। ਓਹੋ, ਦੂਜਾ ਪਾਸਾ ਦਿਖਾਵਾਂ। ਲਓ ਜੀ, ਇਹ ਪ੍ਰਿੰਟ ਹੈ ਇਹਦਾ, ਨਾਲ ਮਿਲੂਗੀ ਤੁਹਾਨੂੰ ਨੈਗੇਟਿਵ ਪ੍ਰਿੰਟ ਦੀ ਸਲਵਾਰ ਤੇ ਇਹ ਹੈ ਜੀ ਇਹਦਾ ਦੁਪੱਟਾ। ਲਓ, ਠੀਕ ਹੈ ਜੀ, ਬਹੁਤ ਪਿਆਰੇ ਸੂਟ ਹੈ, ਫਟਾਫਟ ਚੱਕਣ ਵਾਲੇ ਸੂਟ ਹੈ। ਲਓ ਜੀ, ਤੇ ਪ੍ਰਾਈਸ ਇਹਦੀ ਕੁਛ ਵੀ ਨਹੀਂ ਹੈਗੀ ਉਹਦੇ ਅਕੋਰਡਿੰਗਲੀ ਇੱਕ ਹਜ਼ਾਰ ਪੰਜਾਹ ਰੁਪਏ। ਅਗਲਾ ਕਲਰ ਦੇਖੋ ਇਹਦਾ। ਲਓ ਜੀ, ਕੀ ਆ ਕਲਰ, ਪ੍ਰਿੰਟ ਇਹ ਵਾਲਾ, ਜਿਸ ਤਰ੍ਹਾਂ ਬਾਕੀ ਤੁਸੀਂ ਦੇਖ ਲਈ। ਇਹ ਦੁਪੱਟਾ ਤੇ ਇਹ ਹੈਗੀ ਸਲਵਾਰ। ਠੀਕ ਹੈ, ਰੀਵਾ ਬ੍ਰਾਂਡ ਦੇ ਸੂਟ, ਪ੍ਰਾਈਸ ਇੱਕ ਹਜ਼ਾਰ ਪੰਜਾਹ। ਲਓ ਜੀ, ਲਗਭਗ ਸੇਮ ਜਿਹੀ ਕਲਰ ਆਈ ਜਾਂਦੇ ਨੇ, ਪਰ ਪ੍ਰਿੰਟ ਫਰਕ ਪਈ ਜਾਂਦਾ ਬਸ। ਆਹ ਪ੍ਰਿੰਟ ਦੇਖ ਲਓ, ਇਹ ਇਹਦਾ ਦੁਪੱਟਾ ਮਿਲੂਗਾ ਜੀ ਇਦਾਂ ਕਰਕੇ, ਤੇ ਇਹ ਹੈਗੀ ਇਹਦੀ ਨੈਗੇਟਿਵ ਪ੍ਰਿੰਟ ਦੀ ਸਲਵਾਰ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।